ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅਸੀਂ ਦੇਖੋ ਜੀ ਚੇਅਰ ਲਿਆਂਦੀਆਂ ਸੀਗੀਆਂ ਤੇ ਸਾਡੇ ਮੈਕਸ ਨੂੰ ਚੇਅਰ ਬਹੁਤ ਪਸੰਦ ਆਈ ਆ। ਤੇ ਗੱਲਾਂ ਵੀ ਦੇਖੋ ਬਹੁਤ ਹੀ ਧਿਆਨ ਨਾਲ ਸੁਣਦਾ ਪਿਆ ਮੈਕਸ। ਤੇ ਅਸੀਂ ਇਹਨੂੰ ਉੱਪਰੋਂ ਉਤਾਰਿਆ ਸੀਗਾ ਤੇ ਕਹਿੰਦਾ ਕਿ ਨਹੀਂ, ਮੈਂ ਉੱਪਰ ਹੀ ਬੈਠਣਾ ਆ। ਸਾਡੇ ਨਾਲ ਲੜਾਈ ਕਰਨ ਡਿਆ ਆ ਕਿ ਮੈਨੂੰ ਥੱਲੇ ਨਹੀਂ ਉਤਾਰਨਾ ਤੁਸੀਂ, ਉੱਪਰ ਬੈਠਣਾ ਹੈ ਮੈਂ। ਆ ਵੇਖ ਲਓ ਕਿੰਨੇ ਆਰਾਮ ਦੇ ਨਾਲ ਬੈਠਾ, ਤੁਸੀਂ ਦੇਖ ਹੀ ਸਕਦੇ ਆ। ਤੇ ਕਿੰਨਾ ਕਿਊਟ ਲੱਗਣ ਡਿਆ ਨਾ ਬੈਠਾ ਹੋਇਆ। ਤੁਸੀਂ ਦੱਸਣਾ ਤੁਹਾਨੂੰ ਸਾਡਾ ਮੈਕਸ ਕਿਵੇਂ ਦਾ ਲੱਗਦਾ। ਦੇਖੋ ਕਿੰਨਾ ਭੋਲਾ ਬਣ ਕੇ ਬੈਠਾ, ਬਸ ਮੇਰੇ ਲਈ ਜਿੱਦਾਂ ਨਾ ਚੇਅਰ ਲੈ ਕੇ ਆਏ ਆ ਤੇ ਮੈਂ ਹੀ ਬੈਠਣਾ ਉੱਪਰ। ਸਾਨੂੰ ਅੱਗੇ ਮਤਲਬ ਬੋਲਣ ਡਿਆ ਸੀਗਾ ਕਿ ਮੈਂ ਨਹੀਂ ਬੈਠਣ ਦੇਣਾ ਤੁਹਾਨੂੰ, ਤੁਸੀਂ ਉੱਤੋਂ ਥੱਲੇ ਉਤਰੋ ਤੇ ਮੈਂ ਬੈਠਣਾ ਆ। ਦੇਖੋ ਮੈਕਸ, ਆਜੋ ਚੱਲੀਏ ਬਾਹਰ, ਬਾਹਰ ਚੱਲੀਏ ਆਪਾਂ, ਚੇਨ ਪਾ ਕੇ ਬਾਹਰ ਘੁੰਮੀ ਘੁੰਮੀ ਕਰਨ ਵਾਸਤੇ ਚੱਲੀਏ ਆਪਾਂ। ਜਾਣਾ ਹੈ ਬਾਹਰ? ਕੁਛ ਖਾਣਾ ਨਹੀਂ? ਇੱਥੇ ਤੈਨੂੰ ਵਧੀਆ ਲੱਗਦਾ ਪਿਆ ਬੈਠਣਾ? ਬੋਲਦੇ ਨਹੀਂ? ਸਹੀ ਲੱਗਦਾ ਤੈਨੂੰ ਬੈਠਣਾ ਇੱਥੇ? ਅੱਜ ਰਾਤ ਦਾ ਖਾਣਾ ਪੀਣਾ ਇੱਥੇ ਹੀ ਹੋਏਗਾ, ਉੱਪਰ ਹੀ। ਅੱਜ ਸੋਣਾ ਵੀ ਉੱਪਰ ਹੀ ਆ। ਫਿਰ ਨਹੀਂ ਕਹਿਣਾ ਕਿ ਛੋਟੀ ਪੈ ਗਈ ਚੇਅਰ ਸੌਣ ਵਾਸਤੇ। ਸਾਰੀਆਂ ਗੱਲਾਂ ਮੇਰੀਆਂ ਧਿਆਨ ਨਾਲ ਸੁਣਦਾ ਪਿਆ, ਬਹੁਤ ਹੀ ਜ਼ਿਆਦਾ ਸਿਆਣਾ ਆ ਸਾਡਾ ਮੈਕਸ। ਸਾਰਾ ਪਤਾ ਹੁੰਦਾ ਇਹਨੂੰ ਕਿੱਥੇ ਗਏ, ਕਦੋਂ ਆਏ ਤੇ ਕਦੋਂ ਆਣਾ ਇਹਨਾਂ ਨੇ, ਹੈ ਨਾ ਮੈਕਸ? ਦੱਸ ਦਿਓ ਤੁਸੀਂ ਵੀ ਕੋਈ ਗੱਲ ਕਰ ਲਓ। ਕੋਈ ਗੱਲ ਨਹੀਂ ਕਰਨੀ, ਕੋਈ ਗੱਲ ਨਹੀਂ ਕਰਨੀ। ਫਰੈਂਡਸ ਦੇ ਨਾਲ ਹੈਲੋ ਹਾਏ ਕੋਈ ਨਹੀਂ ਗੱਲ ਕਰਨੀ। ਬੋਲੋ। ਚਲੋ ਬਸ ਸਵੇਰ ਤੋਂ ਲੈ ਕੇ ਤੇ ਰਾਤ ਨੂੰ ਤੱਕ ਸੌਣ ਹੀ ਸੌਣ ਹੁੰਦਾ ਇਹਨੇ ਕਿ ਸੌਣਾ ਹੀ ਹੈ ਬਸ। ਥੋੜ੍ਹਾ ਜਿਹਾ ਖੇਡ ਲਿਆ, ਫੇਰ ਸੌਂ ਲਿਆ। ਚੱਲੀਏ ਬਾਹਰ। ਏਸੀ ਨਹੀਂ ਲਾਇਆ, ਬੰਦ ਹੈ। ਏਸੀ ਬੰਦ ਕਰ ਦਿੱਤਾ ਹੈ। ਬਹੁਤ ਗਰਮੀ ਲੱਗਦੀ ਮੈਕਸ ਨੂੰ। ਓਏ, ਜਿੰਨਾ ਤੂੰ ਛੋਟਾ ਜਿਹਾ ਦਿਖਦਾ ਨਾ, ਇਹ ਤੋਂ ਵੱਡਾ ਤੇਰਾ ਮੂੰਹ ਖੁੱਲਦਾ ਆ। ਹਾਏ, ਕਿਊਟ ਜਿਹਾ ਬੱਚਾ ਹੈ ਸਾਡਾ, ਕਿਊਟ ਜਿਹਾ, ਹੈ ਨਾ ਬੱਚੋ? ਮੈਕਸੋ, ਤੂੰ ਕਿਊਟ ਆ, ਬਹੁਤ ਕਿਊਟ ਆ ਮੈਕਸ, ਬਹੁਤ ਜ਼ਿਆਦਾ ਕਿਊਟ ਆ। ਦੇਖ ਲਓ ਕਿਤੇ ਮਾਸਾ ਟਸ ਤੋਂ ਮਸ ਨਹੀਂ ਹੋ ਰਿਹਾ ਮੈਕਸ, ਇੰਨਾ ਕਿਊਟ ਆ। ਤੇ ਸ਼ਰਾਰਤ ਨਹੀਂ ਕਰਨੀ ਚੇਅਰ ਦੇ ਨਾਲ। ਨੋ ਮੈਕਸ, ਨੋ। ਇਹਨੂੰ ਕੱਟਣਾ ਨਹੀਂ ਹੈਗਾ ਤੇ ਥੱਪੜ ਲੱਗਣਾ, ਨਹੀਂ ਤੇ ਫਿਰ ਖਰਾਬ ਹੋ ਜਾਂਦੀ ਹੈ ਚੇਅਰ, ਪਤਾ ਹੈ ਨਾ, ਫਿਰ ਕਿੱਥੇ ਬੈਠੋਗੇ?